ਸੌ ਰੁਪਏ ਚ ਪਲਾਜੋ ਸੂਟ, ਸੌ ਰੁਪਏ ਚ ਪਲਾਜੋ ਸੂਟ, ਸੌ ਰੁਪਏ ਚ ਪਲਾਜੋ ਸੂਟ। ਲੱਗ ਗਈ ਚਾਰ ਦਿਨਾਂ ਦੀ ਬਹੁਤ ਵੱਡੀ ਸੇਲ, ਵੀਰਵਾਰ, ਸ਼ੁੱਕਰਵਾਰ।
ਆਹ ਚੱਕੋ ਜੀ ਨਾਇਰਾ ਕੱਟ, ਜਿਹੜਾ ਬਾਜ਼ਾਰਾਂ 'ਚ ਅੱਠ ਅੱਠ ਸੌ ਦਾ ਰੈਡੀਮੇਡ ਮਿਲਦਾ, ਚੱਕੋ ਢਾਈ ਸੌ ਰੁਪਏ ਦਾ। ਸਟਿਚ ਕੀਤਾ ਨਾਇਰਾ ਕੱਟ ਬਾਟਮ ਵਰਕ ਢਾਈ ਸੌ ਰੁਪਏ ਦਾ। ਰੰਗ ਕਲਰ ਡਿਜ਼ਾਈਨ ਜਿੰਨਾ ਮਰਜ਼ੀ ਲੈ ਲਓ।
ਡਬਲ ਬੈੱਡ ਦੀ ਚਾਦਰ ਬਾਜ਼ਾਰ 'ਚ ਪੰਜ ਪੰਜ ਸੌ ਰੁਪਏ, ਸਾਡੇ ਕੋਲ ਲੈ ਜਾਓ ਸਿਰਫ ਸੌ ਰੁਪਏ 'ਚ, ਸੌ ਰੁਪਏ 'ਚ ਲੈ ਜਾਓ ਡਬਲ ਬੈੱਡ ਦੀ ਚਾਦਰ, ਸਰਾਣੇ ਕਵਰ ਨਾਲ ਦੇਵਾਂਗੇ।
ਪੰਜ ਮੀਟਰ ਦਾ ਸੂਟ ਜਿਹੜਾ ਬਾਜ਼ਾਰਾਂ 'ਚ ਅੱਠ ਅੱਠ ਸੌ ਦਾ ਮਿਲਦਾ, ਚੱਕੋ ਦੋ ਸੌ ਰੁਪਏ ਦਾ। ਚੈਲੰਜ ਕਰਕੇ ਕਹਿੰਦੇ ਆ, ਮਸਲੀਨ ਦਾ ਸੂਟ ਤੁਹਾਨੂੰ ਸੱਤ ਸੌ ਤੋਂ ਘੱਟ ਕਿਸੇ ਨੇ ਦੇਣਾ, ਚੱਕੋ ਸਾਢੇ ਤਿੰਨ ਸੌ ਦਾ।
ਦੇਖੋ ਜੀ, ਕੋਈ ਮੰਗਦਾ ਪੰਦਰਾਂ ਸੌ, ਕੋਈ ਮੰਗਦਾ ਬਾਰਾਂ ਸੌ, ਕੋਈ ਮੰਗਦਾ ਤੇਰਾਂ ਸੌ ਰੁਪਈਆ, ਸਾਡੇ ਕੋਲ ਆ ਜਾਓ, ਲੈ ਜਾਓ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਮੋਰ ਵਾਲਾ ਸੂਟ ਲੈ ਜਾਓ।
ਰੰਗਾ ਮੇਚੀ ਚੈੱਕ ਕਰੋ, ਓਏ ਪਹੁੰਚੇ ਵਰਕ ਚੈੱਕ ਕਰੋ। ਇਹ ਬਟੀਕ ਸੂਟ ਹੈ ਜਿਹੜਾ ਬਾਜ਼ਾਰਾਂ ਦੇ ਵਿੱਚ ਬਾਜੂ ਪਹੁੰਚੇ ਲਾ ਕੇ ਪੰਦਰਾਂ ਪੰਦਰਾਂ ਸੌ ਦਾ ਮਿਲਦਾ, ਲੈ ਜਾਓ ਪੰਜ ਸੌ ਦਾ।
ਦੁਪੱਟੇ ਵੀ ਮੈਚ ਕਰਕੇ ਦੇ ਰਹੇ ਆ, ਰੰਗ ਵੀ ਸੋਹਣੇ ਦੇ ਰਹੇ ਆ। ਪੰਦਰਾਂ ਪੰਦਰਾਂ ਸੌ ਵਾਲੇ ਪੰਜ ਪੰਜ ਸੌ ਚ ਕਰਤੇ। ਸਰੋਸਕੀ ਦਾ ਕੰਮ ਕੀਤਾ, ਕੋਈ ਚੌਦਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਦਰਾਂ ਸੌ ਦੇ ਦੋ ਸੂਟ ਕਰਤੇ, ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ ਜੀ, ਸਾਢੇ ਸੱਤ ਸੌ ਦਾ। ਆਹ ਦੇਖੋ ਕਲਰ ਕਿੰਨੇ ਸੋਹਣਾ, ਪ੍ਰਿੰਟ ਬੜਾ ਸ਼ਾਨਦਾਰ ਆ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਆ। ਕੋਈ ਇਹਦੇ ਸੋਲਾਂ ਸੌ ਮੰਗੇ, ਕੋਈ ਮੰਗੇ ਸਤਾਰਾਂ ਸੌ, ਦੁਪੱਟਾ ਨਾਲ ਰੇਟ ਕਰਤਾ ਸਿਰਫ ਅੱਠ ਸੌ ਪੰਜਾਹ।
ਆਹ ਚੱਕੋ ਜੀ ਆਲ ਓਵਰ ਪ੍ਰਿੰਟ ਪੰਜ ਮੀਟਰ, ਸ਼ੰਕਰ ਕੰਪਨੀ ਦਾ ਬ੍ਰਾਂਡ ਚੈੱਕ ਕਰੋ ਲਿਖਿਆ, ਠੋਕ ਕੇ ਕਹਿੰਦੇ ਆ ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ ਕੈਂਬਰਿਕ ਦਾ ਸੂਟ ਦੇਣਾ ਆਲ ਓਵਰ ਪੰਜ ਮੀਟਰ।
ਦੇਖੋ ਜੀ, ਬਾਈ ਬਾਈ ਸੌ ਵਾਲੇ ਸੂਟ ਕਰਤੇ ਸਿਰਫ ਇੱਕ ਇੱਕ ਹਜ਼ਾਰ ਚ, ਬਹੁਤ ਸੋਹਣੇ ਸੋਹਣੇ ਰੰਗ ਨਾਲ ਦੁਪੱਟੇ ਹਜ਼ਾਰ ਹਜ਼ਾਰ ਰੁਪਏ ਚ ਕਰਤੇ ਆ। ਆਹ ਦੇਖੋ ਚੀਜ਼ਾਂ, ਬੋਲ ਬੋਲ ਦੇ ਬੱਚੇ ਆ, ਸੋਹਣੇ ਸੋਹਣੇ ਸੂਟ ਆ।
ਕਰੋ ਜੀ ਵਰਕ ਚੈੱਕ ਕਰੋ ਕੁਆਲਿਟੀ ਭਾਜੀ, ਤਿੰਨ ਹਜ਼ਾਰ ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਜੇ। ਆਹ ਚੈੱਕ ਕਰੋ, ਦੋ ਹਜ਼ਾਰ ਦਾ ਅਸੀਂ ਵੇਚਦੇ ਸੀ, ਹੁਣ ਪੰਦਰਾਂ ਸੌ ਦਾ ਕਰਤਾ। ਇਹ ਸੂਟ ਜਿਹੜੇ ਸ਼ੋਰੂਮਾਂ ਦੇ ਵਿੱਚ ਮਿਲਦੇ ਆ ਸਿਰਫ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਮਸਲੀਨ ਦੇ ਵੀ ਕੱਟ ਦੇ ਡਿਜ਼ਾਈਨ ਦੇਈ ਜਾਂਦੇ।
ਸੌ ਸੌ ਰੁਪਏ ਚ, ਢਾਈ ਢਾਈ ਸੌ ਚ, ਤਿੰਨ ਤਿੰਨ ਸੌ, ਚਾਰ ਚਾਰ ਸੌ, ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਚ ਸ਼ਗੂਫੇ ਲਿਆਂਦੇ ਆ। ਮੋਗਾ ਰੋਡ ਬਾਘਾਪੁਰਾਣਾ ਆ ਜਾਓ Matu Shree Dastar ਦੇ ਸਟੋਰ ਤੇ, ਉਹ ਜਿੱਥੇ ਤੁਹਾਨੂੰ ਰਾਮ ਟੈਕਸ ਵਰਗੇ ਵੱਡੇ ਵੱਡੇ ਬ੍ਰਾਂਡ ਕੌਡੀਆਂ ਦੇ ਭਾਅ ਦੇ ਰਹੇ ਆ।
ਆ ਜਾਓ ਜੀ, ਦੇਖੋ ਨਾਇਰਾ ਕੱਟ ਢਾਈ ਸੌ ਰੁਪਏ ਦਾ, ਪਲਾਜੋ ਸੂਟ ਸੌ ਰੁਪਏ ਦਾ, ਪੰਜਾਬ ਦੀ ਸਭ ਤੋਂ ਵੱਡੀ ਸੇਲ।
ਸੋ Matu Shree Dastar Moga ਰੋਡ ਬਾਘਾਪੁਰਾਣਾ ਆ ਜਾਓ, ਜਿੱਥੇ ਸੌ ਸੌ ਰੁਪਏ ਦੇ ਸੂਟ ਦਵਾਂਗੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਬਹੁਤ ਵੱਡੀ ਸੇਲ। ਸੌ ਸੌ ਰੁਪਏ ਦੇ ਵਿੱਚ ਪਲਾਜੋ ਸੂਟ ਲੈ ਜਾਓ, ਲੈ ਜਾਓ ਸੌ ਸੌ ਰੁਪਏ 'ਚ ਪਲਾਜੋ ਸੂਟ।